ਖਮਸ਼ਾਨ ਘਾੜ ਦੇ ਵਿੱਚ ਜਿਹੜੇ ਮੌਜੂਦ ਆ ਇਸ ਟਾਈਮ ਤੁਹਾਨੂੰ ਤਸਵੀਰਾਂ ਫੇਰ ਇੱਕ ਵਾਰੀ ਦਿਖਾ ਦਿੰਦੇ ਆ ਸੋ ਸਾਡੇ ਵੀਵਰਸ ਨੇ ਸਾਨੂੰ ਕਿਹਾ ਸੀਗਾ ਕਿ ਸਾਨੂੰ ਇਸ ਚੀਜ਼ ਦੀ ਪੂਰੀ ਜਾਣਕਾਰੀ ਚਾਹੀਦੀ ਹੈ ਸੋ ਤੁਹਾਨੂੰ ਦੱਸ ਦਈਏ ਕਿ ਅੱਜ ਇਸੇ ਕਰਕੇ ਅਸੀਂ ਉਹਨਾਂ ਦੇ ਲਈ ਰਾਤ ਆ ਜਿੱਥੇ ਰੁਕੇ ਆ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਸ ਟਾਈਮ ਇੱਥੇ ਮਟਕਾ ਪਿਆ ਹੋਇਆ ਲਾਲ ਕੱਪੜੇ ਨਾਲ ਬੰਨਿਆ ਹੋਇਆ ਫਿਲਹਾਲ ਅਸੀਂ ਇਹਨੂੰ ਛੇੜਾਂਗੇ ਨਹੀਂ ਇਹ ਦੱਸਿਆ ਜਾਂਦਾ ਹੈ ਕਿ ਇਸ ਜੰਗਲ ਦੀ ਕੋਈ ਵੀ ਲੱਕੜ ਜੇ ਆਪਣੇ ਘਰ ਦੇ ਵਿੱਚ ਲੈ ਕੇ ਜਾਂਦਾ ਹੈ ਸੋ ਉਹਦਾ ਨੁਕਸਾਨ ਜਿਹੜਾ ਜ਼ਰੂਰ ਹੁੰਦਾ ਹੈ ਸੋ ਰਾਤ ਦੇ 1:30 ਵਜੇ ਅਸੀਂ ਇੱਥੇ ਆਪਣੀ ਸ਼ੂਟ ਵਗੈਰਾ ਕਰਦੇ ਹੋਏ ਹਾਂ ਪਰ ਫਿਲਹਾਲ ਹਜੇ ਇੱਥੇ ਇਸ ਤਰ੍ਹਾਂ ਕੁਝ ਦੇਖਿਆ ਨਹੀਂ ਪਰ ਲਿਖੇ ਜ਼ਰੂਰ ਪੈਂਦੇ ਆ ਕਿ ਜਿੱਦਾਂ ਸ਼ਾਇਦ ਕੋਈ ਹੈਗਾ ਪਰ ਫਿਲਹਾਲ ਹਜੇ ਤੱਕ ਇਸ ਤਰ੍ਹਾਂ ਦਾ ਕੁਝ ਦੇਖਿਆ ਨਹੀਂ ਪਰ ਛਾਵਾ ਜ਼ਰੂਰ ਲੱਗਦਾ ਕਿ ਜਿੱਦਾਂ ਕੋਈ ਇੱਥੋਂ ਹੋ ਕੇ ਗਿਆ ਪਰ ਕੋਈ ਚੀਜ਼ ਇਦਾਂ ਦੀ ਹਜੇ ਤੱਕ ਸਾਨੂੰ ਨਜ਼ਰ ਨਹੀਂ ਆਈ ਨਾ ਕੁਝ ਹਜੇ ਇਸ ਤਰ੍ਹਾਂ ਦੀ ਕੋਈ ਹਲਚਲ ਹੋਈ ਹੈ ਸਰ ਪਹਿਲੇ ਤੇ ਇਹ ਦੱਸੋ ਪੁਜਾਰੀ ਜੀ ਇਹ ਮੰਦਿਰ ਜੋ ਹੈ ਕਿੰਨਾ ਜ਼ਿਆਦਾ ਪੁਰਾਣਾ ਹੈ ਤੇ ਕੀ ਸਾਰੀ ਇਹਦੀ ਕਹਾਣੀ ਹੈ ਪਿੰਡੀ ਹੈ ਜਿਸਕੇ ਆਪ ਦਰਸ਼ਨ ਕਰ ਰਹੇ ਹੋ ਜੇ ਗੁਰੂ ਦਰੋਣਾਚਾਰੀ ਜੀ ਦੇ ਟਾਈਮ ਕੀ 5000 ਸਾਲ ਪਹਿਲੇ ਸੇ ਇਹ ਪਿੰਡੀ ਜੋ ਹੈ ਸਥਾਪਨਾ ਹੈ ਪਰ ਪੰਡਿਤ ਜੀ ਜਿਵੇਂ ਬਾਤ ਕਰੇ ਕਿ ਔਰ ਵੀ ਕਈ ਮੰਦਿਰ ਹੈ ਜੋ ਬੋਲੇ ਸ਼ੰਕਰ ਕੇ ਹੈ ਉਹਨਾਂ ਦਾ ਜੋ ਸ਼ਿਵਲਿੰਗ ਉਹ ਉੱਪਰ ਹੁੰਦਾ ਹੈ ਇਹ ਜੋ ਸ਼ਿਵਲਿੰਗ ਹੈ ਇਹ ਇਤਨਾ ਨੀਚੇ ਕਿਉਂ ਹੈ ਜੇ ਜੈਸੇ ਹਮਕੋ ਬਤਾਇਆ ਬਜ਼ੁਰਗੋ ਨੇ ਕਿ ਕੋਈ ਟਾਈਮ ਥਾ ਜਦ ਅੰਗਰੇਜ਼ੋ ਨੇ ਮੰਦਿਰ ਤੋੜਨੇ ਸ਼ੁਰੂ ਕੀਏ ਥੇ तो इस मंदिर को भी तोड़ने की जब उन्होंने तोड़ना शुरू किया तो ये मंदिर जमीन के अंदर पिंडी चली गई थी और उस मंदिर अंदर से ही कुछ ऐसी मक्खियाँ सेहत वाली या कुछ निकली थी वो सभी को उन्होंने काटा वगैरह वो छोड़ के ऐसे ही चले गए थे और इस मंदिर के चारों तरफ चार शमशान घाट हैं और इस मंदिर के चारों तरफ चार कुएँ हैं और इस मंदिर के जो लकड़ी है जो कहीं नहीं को ले जा सकता अगर कोई ले जाए तो उसका कोई ना कोई नुकसान हो जाता है तो इस जंगल के अंदर जब शमशान घाट होता है तो वहाँ भूत प्रेत भी होते हैं तो ये भूत प्रेत यहाँ पे बहुत ज़्यादा थे तो बाबा गंगागिरी जी जहाँ संत जब आए शुरू में तो जंगल काफ़ी घना था लोग डरते थे हमारे जो बुज़ुर्ग आते थे वो भी पूजा करते तो शाम को पाँच छः बजे तक निकल जाते थे जहाँ से तो जब वो बाबा जी आए तो हमारे बुज़ुर्गों ने कहा कि बाबा जी आप चलो गाँव में सराय है वहाँ पर आप ठहरना करने शुरू की बैठे चिल्म वगैरह अपनी लगाई तो दो तीन बच्चे आगे भूतों का भूत थे वो बच्चों का रूप बन के तो बाबा जी को रात को तंग किया उन्होंने और बाबा बुजुर्ग आए तो उन्हें देखा बाबा जी आप ठीक तो हो ना बोलते ठीक तो है मगर आज मेरे को तंग बहुत किया था इन्होंने तो आगे के लिए ऐसा नहीं करेंगे तो उन्होंने मंत्रों के द्वारा इस जंगल को कील दिया था दिखाई है दिखा शमशान घाट में हम तीन साढ़े तीन बजे तक वहाँ पे रहे हैं पर कई बार क्या होता है ये खुद हमने ये चीज़ देखी है कि एकदम से कई बार गर्मी लगने लग जाती है और एकदम से ठंड लगने लग जाती है सिर्फ दो पैर के फर्क में दो मेरे खुद की बात है तो मिस्त्री जहाँ रहता था हमने बोला जहाँ जंगल पानी नहीं जाना जब पवित्र लकड़ी थी वो नीचे जाता था तो नीचे रात को गया जब दो बजे तो एक लेडीज बैठी थी बिल्कुल मतलब बिना कपड़ों के तो वो रात को उसी दिन काम छोड़ के भाग गया था यहाँ से चमत्कार होते रहते हैं ਕੁਝ ਮਹਾਂਗੋ ਸਭ ਦਿੰਦੇ ਆ ਸਭ ਮਨੋ ਕਾਮਨਾ ਪੂਰਨ ਕਰਦੇ ਜੈਸੇ ਇਤਨੀ ਦੂਰ ਦੂਰ ਸੇ ਦੁਨੀਆ ਆ ਰਹੀ ਹੈ ਕਿਸੇ ਦਾ ਕਾਮ ਨਿਹਰਾ ਬੋਲੇ ਸ਼ੰਕਰ ਕੇ ਆ ਕੇ ਨਾ ਕਰ ਕਰਤੇ ਹੋ ਜਾਂਦੇ ਦੋ ਮਹੀਨੇ ਮੇ ਚਾਰ ਮਹੀਨੇ ਆ ਕੇ ਮੱਥਾ ਟੇਕ ਜਾਂਦੇ ਪੰਡਿਤ ਜੀ ਪ੍ਰਸ਼ਾਦ ਚੜਾ ਦਿਓ ਹਮਾਰਾ ਕੰਮ ਹੋ ਗਿਆ ਜਾਨੀਏ ਬਾਬਾ ਹਰਵੰਸਗੀਰੀ ਜੀ ਸਮਾਧੀ ਹੈ ਜੀ ਇਹਨਾਂ ਨੇ ਇੱਥੇ ਤਪੱਸਿਆ ਕੀਤੀ ਜਦੋਂ ਜਦੋਂ ਸਰੀਰ ਪੁਣਾ ਛੱਡ ਦਿੱਤਾ ਤੂੰ ਤਵਾਇ ਇਹਨਾਂ ਦੀ ਇੱਥੇ ਸਮਾਧੀ ਬਣਾਈ ਗਈ ਬਾਬਾ ਬੁੱਧਗੀਰੀ ਜੀ ਨੇ ਬਾਬਾ ਹਰਵੰਸ ਗਰੀ ਜੀ ਨੇ ਬਾਬਾ ਬੁੱਧ ਗਰੀ ਜੀ ਮਹਾਰਾਜ ਇਹ ਵਾਲੀ ਜਿਹੜੀ ਸਤਿਨਾਮ ਬਾਬਾ ਬੁੱਧ ਗਰੀ ਜੀ ਨੇ ਬਾਬਾ ਹਰੀ ਨਾਰਾਇਣ ਗਰੀ ਜੀ ਮਹਾਰਾਜ ਜਿੱਦਾਂ ਜਿੱਦਾਂ ਇੱਥੇ ਰਹੇ ਆ ਆਪਣਾ ਪੂਰਾ ਜੀਵਨ ਇੱਥੇ ਬਤੀਤ ਕੀਤਾ ਉਹਦੇ ਬਾਅਦ ਤਪੱਸਿਆ ਕੀਤੀ ਉਹਨਾਂ ਸ਼ਰੀਰ ਨੂੰ ਛੱਡ ਦਿੱਤਾ ਤੇ ਜਦੋਂ ਇਹਨਾਂ ਨੇ ਪੰਡਿਤ ਜਦੋਂ ਜਦੋਂ ਸ਼ਰੀਰ ਇਹਨਾਂ ਨੇ ਛੱਡਿਆ ਤੇ ਤਪੱਸਿਆ ਕਰਕੇ ਤੇ ਉਸ ਤੋਂ ਬਾਅਦ ਇਹਨਾਂ ਦਾ ਇੱਥੇ ਸੰਸਕਾਰ ਵਗੈਰਾ ਉਹਨਾਂ ਅਨੰਦ ਗਰੀ ਜੀ ਮਹਾਰਾਜ ਮੈਂ ਦੱਸਦਾ ਕਮਲानंद ਨੰਦਗਿਰੀ ਜੀ ਮਹਾਰਾਜ। गोविंदानंद ਨੰਦਗਿਰੀ ਜੀ ਮਹਾਰਾਜ। ਇਹ ਸੰਤ ਲੋਕ ਜਦੋਂ ਆਪਣਾ ਜੀਵਨ ਘਰ-ਬਾਰ ਛੱਡ ਕੇ ਜਦੋਂ ਆ ਜਾਂਦੇ ਨੇ ਪਰਿਵਾਰ ਨੂੰ ਛੱਡ ਕੇ ਤੇ ਇਹਨਾਂ ਦਾ ਜੋ ਹੈ ਇਹਨਾਂ ਦੇ ਖਾੜੇ ਦੇ ਵਿੱਚ ਹੀ ਸਾਰਾ ਕੁਝ ਕਰ ਦਿੱਤਾ ਜਾਂਦਾ ਸੰਸਕਾਰ ਵਗੈਰਾ ਜੋ ਜਿੰਦਿਆਂ ਦਾ ਹੈ। ਜੋ ਜਦੋਂ ਸਰੀਰ ਛੱਡਦੇ ਇਹਨਾਂ ਨੂੰ ਖੱਡਾ ਕੱਢ ਕੇ ਇਹਨਾਂ ਨੂੰ ਸ਼ਿਵ ਰੂਪ ਮੰਨ ਕੇ ਇਹਨਾਂ ਦੀ ਸਮਾਦੀ ਤਾਂ ਲਗਾਈ ਜਾਂਦੀ ਬਿਠਾ ਲਿਆ ਜਾਂਦਾ ਵਿੱਚ ਤੇ ਵਿੱਚ ਚੀਨੀ ਵਗੈਰਾ ਡਾਲ ਕੇ ਪੂਰਾ ਇਹਨਾਂ ਦਾ ਚੋਲਾ ਇਹਨਾਂ ਦੀ ਕਮੰਡਲ ਇਹਨਾਂ ਦਾ ਖੜਾਵਾਂ ਚਿੰਟਾ ਸਭ ਕੋਈ ਨਾ ਕੋ ਰੱਖ ਕੇ ਵੀ ਇਹਨਾਂ ਨੂੰ ਮਿੱਟੀ ਪਾਤੀ ਜਾਂਦੀ ਮਿੱਟੀ ਪਾ ਕੇ ਉੱਪਰ ਸ਼ਿਵ ਜੀ ਦੀ ਪਿੰਡੀ ਉੱਪਰ ਰੱਖ ਦਿੱਤੀ ਜਾਂਦੀ ਹੈ ਇਹਨਾਂ ਨੂੰ ਸ਼ਿਵ ਰੂਮ ਮੰਨ ਕੇ ਉਹ ਜਿਹੜੇ ਇਹਨਾਂ ਦੇ ਸੇਵਕ ਹੁੰਦੇ ਆ ਜਿੱਦਾਂ ਆਤਮਾ ਕੋਈ ਰਹਿੰਦਾ ਉਹਨਾਂ ਦਾ ਕੋਈ ਨਾ ਕੋਈ ਚੇਲਾ ਵੀ ਬਣ ਜਾਂਦਾ ਆਟੋਮੈਟਿਕ ਉਹ ਚੇਲੇ ਇਹਨਾਂ ਸਾਰਿਆਂ ਨੇ ਮਿਲ ਕੇ ਫਿਰ ਉਹ ਕਰਦੇ ਇਸ ਤਰ੍ਹਾਂ ਦੀ ਚੀਜ਼ ਦਾ ਮਤਲਬ ਆਪਾਂ ਇਹ ਚੀਜ਼ ਕਹਿ ਸਕਦੇ ਕਿ ਜਿਨ੍ਹਾਂ ਦੀ ਇਹ ਸਮਾਦੀ ਹੈ ਜਿਹੜੇ ਹਾਂ ਜਿਹੜੇ ਤੇ ਪੂਜਾ ਪੜ ਕਰਦੇ ਉਹ ਇਹਨਾਂ ਦੇ ਥੱਲੇ ਹੀ ਹੈ ਹਾਂ ਥੱਲੇ ਹੀ ਹੈ ਇਹ ਜਿੰਨੀਆਂ ਵੀ ਇਹ ਸਮਾਦੀਆਂ ਸਾਰੇ ਹਾਂ ਸਾਰੇ ਇਦਾਂ ਹੀ ਕਰ ਇਹ ਇਹਨਾਂ ਦਾ ਸਮਾਜਿਕ ਦੇ ਨਾਲ ਇਹਨਾਂ ਦਾ ਆਪਣਾ ਇੱਕ ਪੰਥ ਹੁੰਦਾ ਸੰਤਾਂ ਦਾ ਜਿਹੜਾ ਉਹ ਉਹੀ ਕਰਦੇ ਆ ਕੇ ਨਾ ਉਹ ਜਿੱਦਾਂ ਜਿੱਦਾਂ ਸੰਤ ਸਮਾਜਦੇ ਸਾਧੂ ਸਮਾਜ ਨੂੰ ਸੱਦੇ ਜਾਂਦਾ ਫਿਰ ਉਹ ਖੱਡਾ ਕੱਢ ਕੇ ਜਿੰਨਾ ਵੀ ਗਹਿਰਾ ਹੋ ਸਕੇ ਫਿਰ ਚੀਨੀ ਢਾਲ ਨਹੀਂ ਥੋੜਾ ਹੋਰ ਜੋ ਵੀ ਹਵਨ ਸਮਗਰੀ ਢਾਲਣੀ ਗੰਗਾਜਲ ਕਰਨਾ ਰੱਖਣਾ ਬਾਕੀ ਦਾ ਪੂਜਾ ਦਾ ਪੋਥੀ ਸਭ ਕੁਝ ਰੱਖ ਕੇ ਤਣ ਵਿੱਚ ਬਿਠਾਇਆ ਜਾਂਦਾ ਝੌਂਕੜੀ ਮਾਰ ਕੇ ਤੇ ਉਹਦੇ ਪਾਸ ਮਿੱਟੀ ਪਾ ਕੇ ਉੱਪਰ ਪਿੰਡੀ ਰੱਖ ਦਿੱਤੀ ਅੱਜ ਅਸੀਂ ਇਦਾਂ ਆ ਕਿ ਪਿੰਡੀ ਜੇ ਅਸੀਂ ਵੱਡੀਆਂ ਵੱਡੀਆਂ ਸਮਾਧੀਆਂ ਦੇ ਕਾਰਨ ਕਿਸੇ ਦਾ ਕੋ ਸੰਤ ਦਾ ਕੋ ਸੇਵਕ ਵੱਡਾ ਹੈ ਤੂੰ ਨਹੀਂ ਵੱਡੇ ਪੈ ਜਿਆਦਾ ਪੈਸੇ ਲਗਾਤੇ ਕੋ ਛੋਟਾ ਹੈ ਤਾਂ ਉਹਦੀ ਛੋਟੀ ਸਮਾਧੀ ਵਾਲੀ ਉਸ ਹਿਸਾਬ ਨਾਲ ਛੋਟੀਆਂ ਵੱਡੀਆਂ ਦਾ ਇਹ ਰੀਜਨ ਹੈ ਹੋਰ ਕੁਝ ਨਹੀਂ ਵੈਸੇ ਹੈ ਇੱਕ ਬਰਾਬਰ ਸਾਰੇ ਇੱਕ ਬਰਾਬਰੀ ਸਾਰੇ ਸੰਦਲ ਚਲੋ ਅੱਜ ਸਾਨੂੰ ਆਸ਼ੀਰਵਾਦ ਦਿਓ ਕਿਉਂਕਿ ਅਸੀਂ ਅੱਜ ਬਿਲਕੁਲ ਸ਼ਮਸ਼ਾਨ ਘਾਟ ਦੇ ਵਿੱਚ ਪੂਰੀ ਰਾਤ ਬਿਤਾਣੀ ਹੈ ਅਸੀਂ ਦੇਖਣਾ ਹੈ ਕਿ ਕੀ ਹੁੰਦਾ ਕਿ ਨਹੀਂ ਹੁੰਦਾ ਤੇ ਜੋ ਹੋਏਗਾ ਤੁਹਾਨੂੰ ਜਰੂਰ ਦੱਸਾਂਗੇ ਗਾਲ ਨਹੀਂ ਬੋਲੇ ਸ਼ੰਕਰ ਤੁਹਾਡੇ ਨਾਲ ਹਨ ਕੋਈ ਐਸੀ ਗੱਲ ਨਹੀਂ ਬੋਲੇ ਸ਼ੰਕਰ ਨਾਲ ਕੇ ਤੁਸੀਂ ਪੂਰੀ ਰਾਤ ਬਤਾਓ ਕੋਈ ਨਹੀਂ ਤਪੱਸਿਆ ਕਰੋ ਮਨੋਸ਼ਾ ਬੋਲੀ ਜਾਓ ਬਾਕੀ ਦੇਖੋ ਕੋਈ ਐਸਾ ਚਮਤਕਾਰ ਹੁੰਦਾ ਸਾਨੂੰ ਵੀ ਦੱਸੋ ਠੀਕ ਹੈ ਜੀ ਠੀਕ ਜ ਤੁਸੀਂ ਦੇਖਿਆ ਕਿ ਸਾਡੀ ਪੰਡਿਤ ਜੀ ਦੇ ਨਾਲ ਸਾਰੀ ਗੱਲਬਾਤ ਹੋਈ ਉਸ ਤੋਂ ਬਾਅਦ ਉਹਨਾਂ ਨੇ ਸਾਰੀ ਸਾਨੂੰ ਗੱਲਬਾਤ ਵੀ ਦੱਸੀ ਹੈ ਕਿ ਜਿਹੜੀ ਇਹ ਸਮਾਧੀਆਂ ਆ ਬਿਲਕੁਲ ਜਿਹੜੇ ਇੱਥੇ ਜਿਹੜੇ ਸੰਤ ਸੀਗੇ ਜਿਹੜੇ ਇੱਥੇ ਪ੍ਰਾਰਥਨਾ ਕਰਦੇ ਸੀਗੇ ਜਿਹੜੇ ਪੂਜਾ ਕਰਦੇ ਸੀਗੇ ਜਦੋਂ ਉਹਨਾਂ ਨੇ ਆਪਣਾ ਸਰੀਰ ਜੋ ਤਿਆਗਿਆ ਜਦੋਂ ਉਹ ਪੂਰੇ ਉਸ ਤੋਂ ਬਾਅਦ ਜਿਸ ਤਰ੍ਹਾਂ ਉਹ ਸੀਗੇ ਉਸੇ ਤਰ੍ਹਾਂ ਉਹਨਾਂ ਦੀ ਸਮਾਧੀ ਉੱਥੇ ਬਣਾਈ ਗਈ ਉਹਨਾਂ ਤੇ ਮਿੱਟੀ ਉਸ ਤੋਂ ਬਾਅਦ ਪਾ ਕੇ ਉਹਦੇ ਉੱਤੇ ਸ਼ਿਵਲਿੰਗ ਜਿਹੜਾ ਰੱਖਿਆ ਗਿਆ ਤੇ ਉਸ ਤੋਂ ਬਾਅਦ ਜਿਹੜੀ ਇਹ ਸਮਾਧੀਆਂ ਬਣਾਈਆਂ ਗਈਆਂ ਪੰਡਿਤ ਜੀ ਦਾ ਕਹਿਣਾ ਇਹ ਵੀ ਹੈ ਕਿ ਕਿ ਜਿਹੜੀਆਂ ਇਹ ਸਮਾਧੀਆਂ ਬਣੀਆਂ ਬਿਲਕੁ ਸੋ ਤੁਹਾਨੂੰ ਦੱਸ ਦਈਏ ਕਿ ਪੰਡਤ ਜੀ ਦਾ ਆਸ਼ੀਰਵਾਦ ਲੈਂਦਾ ਅੱਜ ਅਸੀਂ ਸ਼ਮਸ਼ਾਨ ਘਾਟ ਦੇ ਵਿੱਚ ਪੂਰੀ ਰਾਤ ਬਤਾਵਾਂਗੇ ਤੇ ਦੇਖਦੇ ਹਾਂ ਕਿ ਸਾਨੂੰ ਇਸ ਤਰ੍ਹਾਂ ਦੀ ਕੋਈ ਚੀਜ਼ ਦੇਖ ਨੂੰ ਮਿਲਦੀ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਚੀਜ਼ ਮਹਿਸੂਸ ਹੁੰਦੀ ਹੈ ਜਾਂ ਨਹੀਂ ਸੋ ਸਾਰੀ ਅੱਜ ਚੀਜ਼ਾਂ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ ਸੋ ਆਓ ਸਾਡੇ ਨਾਲ ਸਮਾਂ ਆ ਜਾਂ ਕੁਝ ਵੀ ਨਜ਼ਰ ਨਹੀਂ ਆ ਰਹਾ ਸੋ ਜੋ ਲਾਈਟ ਜਗਾਵਾਂਗੇ ਉਸ ਤੋਂ ਬਾਅਦ ਤੁਹਾਨੂੰ ਨਜ਼ਰ ਆਏਗਾ ਸੋ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਵੱਲੋਂ ਹੁਣ ਜਿਹੜੀ ਲਾਈਟਸ ਹੈ ਉਹ ਔਨ ਕਰ ਦਿੱਤੀ ਗਈ ਹੈ ਕਿੰਨਾ ਕੁ ਜ਼ਿਆਦਾ ਇੱਥੇ ਹਨੇਰਾ ਸੀ ਤੁਸੀਂ ਖੁਦ ਦੇਖ ਹੀ ਲਿਆ ਸੋ ਤੁਹਾਨੂੰ ਦੱਸ ਦਈਏ ਕਿ ਇਹ ਉਹੀ ਜੰਗਲ ਹੈ ਜੀਦੀ ਲਗਾਤਾਰ ਜੇ ਗੱਲ ਕਰੀਏ ਲਗਾਤਾਰ ਜੀਦੀ ਗੱਲਾਂ ਕੀਤੀਆਂ ਜਾਂਦੀਆਂ ਦੱਸਿਆ ਜਾਂਦਾ ਹੈ ਕਿ ਇਸ ਜੰਗਲ ਦੀ ਕੋਈ ਵੀ ਲੱਕੜ ਜੇ ਆਪਣੇ ਘਰ ਦੇ ਵਿੱਚ ਲੈ ਕੇ ਜਾਂਦਾ ਹੈ ਸੋ ਉਹਦਾ ਨੁਕਸਾਨ ਜਿਹੜਾ ਜ਼ਰੂਰ ਹੁੰਦਾ ਸੋ ਉਸ ਜੰਗਲ ਦੀਆਂ ਲੱਕੜਾਂ ਜਿਹੜੀਆਂ ਵਾ ਥਾੜਨਾ ਰੂਬਰੂ ਕਰਵਾ ਦਿੰਦੇ ਆ ਕਿਉਂਕਿ ਉੱਥੇ ਹੀ ਸਾਰਿਆਂ ਦਾ ਕਹਿਣਾ ਇਹ ਹੈ ਕਿ ਇਸ ਜੰਗਲ ਦੇ ਵਿੱਚ ਕਾਫੀ ਮਹਿੰਗੀ ਲੱਕੜਾਂ ਨੇ ਤੇ ਕਾਫੀ ਪੁਰਾਣੀਆਂ ਲੱਕੜਾਂ ਨੇ ਜਿਹੜੀ ਇਹ ਲੱਕੜਾਂ ਆ ਇਹ ਸਿਰਫ ਤੇ ਹਵਨ ਦੇ ਵਿੱਚ ਕੰਮ ਆਉਂਦੀਆਂ ਜਾਂ ਲੰਗਰ ਦੇ ਵਿੱਚ ਕੰਮ ਆਉਂਦੀਆਂ ਤੇ ਜਾਂ ਸ਼ਮਸ਼ਾਨ ਘਾੜ ਦੇ ਵਿੱਚ ਕਮਾਂਦੀਆਂ ਨੇ ਉਹ ਲੱਕੜ ਜਿਹੜੀ ਆ ਤੁਸੀਂ ਆਪਣੇ ਘਰ ਦੇ ਵਿੱਚ ਲਾ ਜਾ ਕੇ ਜਾਂ ਕਿਸੇ ਤਰ੍ਹਾਂ ਦੇ ਕੋਈ ਫੰਕਸ਼ਨ ਦੇ ਵਿੱਚ ਲਾ ਜਾ ਕੇ ਤੁਸੀਂ ਯੂਸ ਨਹੀਂ ਕਰ ਸਕਦੇ ਸੋ ਕਹਣਾ ਜੰਗਲ ਹੈ ਤਸਵੀਰਾਂ ਦੇ ਵਿੱਚ ਤਾਂ ਦਿਖਾਉਂਦੇ ਆ ਕੈਮਰਾਮੈਨ ਨੂੰ ਵੀ ਕਹੂੰਗਾ ਕਿ ਜਿਹੜਾ ਇੱਕ ਵਾਰੀ ਜੰਗਲ ਹੈ ਪੂਰਾ ਦਿਖਾਇਆ ਜਾਵੇ ਸੋ ਕਾਫੀ ਜ਼ਿਆਦਾ ਪੁਰਾਣੇ ਪੇੜ ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਦੱਸ ਦਿਆਂ ਕਿ ਬਗੈਰ ਲਾਈਟ ਦੇ ਤੁਹਾਨੂੰ ਇੱਥੇ ਕੁਝ ਵੀ ਇੱਕ ਤਿੰਕਾ ਵੀ ਨਜ਼ਰ ਨਹੀਂ ਆਏਗਾ ਕਿਉਂਕਿ ਜਿਹੜਾ ਇਹ ਸ਼ਿਵਪਾੜੀ ਦਾ ਜੰਗਲ ਹੈ ਉਹ ਕਾਫੀ ਜ਼ਿਆਦਾ ਕਨਾ ਹੈ। ਜਿਸ ਜੇ ਕਿ ਇੱਥੇ ਧੂਣਾ ਵੀ ਉਹ ਬਾਬਾ ਜੀ ਦਾ ਲੱਗਦਾ ਹੈ ਜਿਨ੍ਹਾਂ ਨੇ ਇਹ ਸਾਰੀ ਜਗ੍ਹਾ ਕਿਲੀ ਸੀਗੀ। ਸੋ ਤੁਹਾਨੂੰ ਦੱਸ ਦਈਏ ਕਿ ਇਹ ਉਹੀ ਬਾਬਾ ਜੀ ਆ ਜਿਨ੍ਹਾਂ ਨੇ ਇਹ ਜਗ੍ਹਾ ਜਿਹੜੀ ਹੈ ਕਿਲੀ ਗਈ ਸੀਗੀ ਸਾਰੇ ਜਿਨ੍ਹਾਂ ਵੱਲੋਂ ਇਹ ਉਹਨਾਂ ਦਾ ਇੱਥੇ ਧੂਣਾ ਲੱਗਦਾ। ਸੋ ਇਸ ਵਾਰ ਵੀ ਪੁਜਾਰੀ ਜੀ ਨਾਲ ਗੱਲ ਕਰਾਂਗੇ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਧੂਣਾ ਹੈ ਆ ਬਿਲਕੁਲ ਜੰਗਲ ਦੇ ਵਿੱਚ ਮੌਜੂਦ ਆ ਤੁਹਾਨੂੰ ਦੱਸ ਦਈਏ ਉੱਥੇ ਬੋਰਡ ਵੀ ਇੱਕ ਲੱਗਾ ਹੋਇਆ ਹੈ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਬੋਰਡ ਦਿਖਾ ਦੇ ਜਿੱਦੋਂ ਉੱਤੇ ਲਿਖਿਆ ਆ ਕਿ ਔਰਤਾਂ ਦਾ ਇੱਥੇ ਲਿਖਿਆ ਹੈ ਕਿ ਜਿਹੜੀ ਔਰਤਾਂ ਆ ਬਿਲਕੁਲ ਦੂਰੋਂ ਮੱਥਾ ਟੇਕਣ ਇੱਥੇ ਕੋਲ ਨਾ ਆਣ ਸੋ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਤਰਸ਼ੂਰ ਲੱਗੇ ਹੋਏ ਆ ਉੱਥੇ ਬਾਬਾ ਜੀ ਦਾ ਸਮਾਨ ਵੀ ਸਾਰਾ ਚਿੰਟਾ ਵਗੈਰਾ ਲੱਗਾ ਧੂਣਾ ਵਗੈਰਾ ਸਾਰਾ ਇੱਥੇ ਲੱਗਦਾ ਰਾਦਾ ਸਮਾਂ ਹੋ ਚੁੱਕਾ ਹੈ ਇਸ ਟਾਈਮ ਅਸੀਂ ਸ਼ਮਸ਼ਾਨ ਘਾਟ ਦੇ ਵਿੱਚ ਮੌਜੂਦ ਹੈ ਤਸਵੀਰਾਂ ਤੁਹਾਡੇ ਨਾਲ ਰੂਬਰੂ ਕਰ ਦਿੰਦੇ ਆਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਸ ਟਾਈਮ ਇੱਥੇ ਮਟਕਾ ਪਿਆ ਹੋਇਆ ਹੈ ਲਾਲ ਕੱਪੜੇ ਨਾਲ ਬੰਨਿਆ ਹੋਇਆ ਹੈ ਫਿਲਹਾਲ ਕਿ ਅਸੀਂ ਇਹਨੂੰ ਛੇੜਾਂਗੇ ਨਹੀਂ ਕਿਉਂਕਿ ਸਾਨੂੰ ਨਹੀਂ ਪਤਾ ਕੀ ਹੈ ਸੋ ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦੀ ਜਗ੍ਹਾ ਦੇ ਵਿੱਚ ਆ ਕੇ ਕਿਸੇ ਵੀ ਤਰ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਚੀਜ਼ਾਂ ਨੂੰ ਜਿਹੜਾ ਛੇੜਨਾ ਬਿਲਕੁਲ ਨਹੀਂ ਚਾਹੀਦਾ ਸੋ ਸਾਡੇ ਵੱਲੋਂ ਤੇ ਹਮੇਸ਼ਾ ਇਹੀ ਚੀਜ਼ ਸਾਰਿਆਂ ਨੂੰ ਕਹੀ ਜਾਏਗੀ ਕਿ ਬਿਲਕੁਲ ਇਸ ਤਰ੍ਹਾਂ ਦੀ ਚੀਜ਼ਾਂ ਨਾ ਕਰਨ ਇੱਕ ਹੋਰ ਤੁਹਾਨੂੰ ਮਟਕਾ ਇੱਥੇ ਦਿਖਾ ਦਿੰਦੇ ਆਂ ਇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਤੁਹਾਨੂੰ ਦੱਸ ਦਈਏ ਕਿ ਸੰਸਕਾਰ ਕਿਸੇ ਦਾ ਸ਼ਾਇਦ ਹੋਇਆ ਜਾਂ ਕੀ ਚੀਜ਼ ਆ ਅਸੀਂ ਇਸ ਚੀਜ਼ ਨੂੰ ਹਜੇ ਅਸੀਂ ਕੁਝ ਕਹਿ ਨਹੀਂ ਸਕਦੇ ਪਰ ਜਿਹੜਾ ਦ੍ਰਿਸ਼ ਹੈ ਸੋ ਤੁਹਾਨੂੰ ਦੱਸ ਦਈਏ ਕਿ ਇੱਥੇ ਤਾਂ ਕਾਫੀ ਡਰਾਵਨਾ ਹੈ ਇਕੱਲਾ ਵਿਅਕਤੀ ਜੇ ਕੋਈ ਆਏਗਾ ਸੋ ਤੁਹਾਨੂੰ ਦੱਸ ਦਈਏ ਕਿ ਹੋ ਸਕਦਾ ਹੈ ਕਿ ਉਹਦਾ ਕਿਸੇ ਤਰ੍ਹਾਂ ਨੁਕਸਾਨ ਹੋ ਜਾਈਆ ਡਰ ਦੇ ਨਾਲ ਹੀ ਉਹਨੇ ਕੁਝ ਹੋ ਜਾਈ ਸੋ ਬਿਲਕੁਲ ਵੀ ਇੱਥੇ ਨਹੀਂ ਆਣਾ ਚਾਹੀਦਾ ਰਾਤ ਦੇ ਸਮੇਂ ਫਿਰ ਇੱਕ ਹੋਰ ਤੁਹਾਨੂੰ ਤਸਵੀਰ ਦਿਖਾਉਣੀ ਹੈ ਕਿ ਇੱਥੇ ਵੀ ਇੱਕ ਮਟਕੀ ਪਈ ਹੋਈ ਹੈ ਜਿਹਦੇ ਉੱਪਰ ਚਿੱਟੇ ਰੰਗ ਦਾ ਜਿਹੜਾ ਕਪੜਾ ਬੰਨਿਆ ਹੋਇਆ ਹੈ ਤਸਵੀਰਾਂ ਤੁਹਾਡੇ ਨਾਲ ਰੂਬਰੂ ਕਰ ਰਹੇ ਹਾਂ ਯੂਐਸ ਵੀਰਾ ਟੀਵੀ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਸਾਡੇ ਦਰਸ਼ਕਾਂ ਵੱਲੋਂ ਸਾਨੂੰ ਕਿਹਾ ਗਿਆ ਸੀਗਾ ਕਿ ਸ਼ਿਬਾੜੀ ਦੀ ਹਰ ਇੱਕ ਚੀਜ਼ ਜਿਹੜੀ ਸਾਨੂੰ ਬਰੀਫਲੀ ਤੌਰ ਤੇ ਬਿਲਕੁਲ ਦੱਸੀ ਜਾਵੇ ਸੋ ਇਸ ਕਰਕੇ ਅਸੀਂ ਉਹਨਾਂ ਦੇ ਕਰਕੇ ਅੱਜ ਰਾਤੀ ਸ਼ਮਸ਼ਾਨ ਘਾੜ ਦੇ ਵਿੱਚ ਰੁਕੇ ਇੱਕ ਹੋਰ ਤਸਵੀਰਾਂ ਤੁਹਾਨੂੰ ਦਿਖਾਉਣ ਦੇ ਕਿ ਇੱਥੇ ਵੀ ਇੱਕ ਮਟਕੀ ਪਈ ਹੋਈ ਹੈ ਜਿਹਦੇ ਉੱਤੇ ਚਿੱਟੇ ਰੰਗ ਦਾ ਕਪੜਾ ਬੰਨਿਆ ਹੋਇਆ ਇੱਕ ਹੋਰ ਇੱਥੇ ਮਟਕੀ ਤੁਹਾਨੂੰ ਦਿਖਾ ਦਿੰਦੇ ਹਾਂ ਪਰ ਉਹ ਬਿਲਕੁਲ ਖਾਲੀ ਹੈ ਸੋ ਕਿਸੇ ਤਰ੍ਹਾਂ ਦਾ ਕੋਈ ਕਪੜਾ ਉੱਤੇ ਉੱਤੇ ਨਹੀਂ ਬੰਨ੍ਹ ਹੋਇਆ ਸੋ ਤਸਵੀਰਾਂ ਜਿਹੜੀਆਂ ਫੇਰ ਇੱਕ ਵਾਰੀ ਦੱਸ ਦੇ ਕਿ ਅਸੀਂ ਸ਼ਿਵ ਬਾੜੀ ਦੇ ਸ਼ਿਵ ਬਾੜੀ ਦੇ ਬਿਲਕੁਲ ਨਾਲ ਪੈਂਦੇ ਸ਼ਮਸ਼ਾਨ ਘਾੜ ਦੇ ਵਿੱਚ ਆ ਉੱਥੇ ਦੀਆਂ ਇਹ ਤਸਵੀਰਾਂ ਨੇ ਦਿਲ ਦਹਿਲਾਣ ਵਾਲੀਆਂ ਤਸਵੀਰਾਂ ਨੇ ਕੋਈ ਵੀ ਵਿਅਕਤੀ ਬਿਲਕੁਲ ਵੀ ਕੱਲਾ ਇੱਥੇ ਆਣ ਦੀ ਗਲਤੀ ਬਿਲਕੁਲ ਵੀ ਨਾ ਕਰੇ ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਿਲਕੁਲ ਸ਼ਮਸ਼ਾਨ ਘਾੜ ਦੀਆਂ ਰਾਤ ਦਾ ਸਮਾਂ ਹੋ ਚੁੱਕਾ ਹੈ ਨਲਕਾ ਇੱਥੇ ਲੱਗਾ ਹੈ ਨਲਕਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕੋਈ ਵੀ ਜਿਹੜਾ ਨਲਕੇ ਦੇ ਵਿੱਚ ਵੱਲੋਂ ਜੇ ਗੱਲ ਕਰੀਏ ਵਰਕ ਜਿਹੜਾ ਨਹੀਂ ਹੋ ਰਿਹਾ ਸੋ ਹੋਰ ਤਸਵੀਰਾਂ ਤੁਹਾਡੇ ਨਾਲ ਜਿਹੜੀ ਹੈ ਰੂਬਰੂ ਕਰ ਦੰਦੇ ਆ ਇਹ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਕਿਸ ਦਾ ਸੰਸਕਾਰ ਹੁੰਦਾ ਉਸ ਤੋਂ ਬਾਅਦ ਜਿਹੜੇ ਉਹਦੇ ਪ੍ਰिजन ਹੁੰਦੇ ਆ ਉਹ ਇੱਥੇ ਆ ਕੇ ਬੈਠਦੇ ਆ ਅਰੈਸਟ ਕਰਦੇ ਆ ਸੋ ਇਹ ਸਾਰੀਆਂ ਤਸਵੀਰਾਂ ਸ਼ਮਸ਼ਾਨ ਘਾੜਦੀਆਂ ਜੋ ਉੱਥੇ ਹੀ ਤੁਹਾਨੂੰ ਗੱਲ ਕਰੀਏ ਬਗੈਰ ਲਾਈਟ ਤੋਂ ਤੁਹਾਨੂੰ ਦੱਸ ਦਈਏ ਕਿ ਲਾਈਟ ਥੋੜੀ ਦੇਰ ਵਾਸਤੇ ਬਿਲਕੁਲ ਸਾਈਡ ਤੇ ਕੀਤੀ ਜਾ ਰਹੀ ਹੈ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਪਿੱਛੇ ਤੁਹਾਨੂੰ ਬਗੈਰ ਲਾਈਟ ਤੋਂ ਕੁਝ ਵੀ ਨਜ਼ਰ ਜਿਹੜਾ ਹੈ ਉਹ ਨਹੀਂ ਆਏਗਾ ਤੁਹਾਨੂੰ ਦੱਸ ਦਈਏ ਕਿ ਫੇਰ ਇੱਕ ਵਾਰੀ ਜਿਹੜੇ ਦਰਸ਼ਕ ਸਾਨੂੰ ਦੇਖ ਰਹੇ ਨੇ ਸਾਡੇ ਨਾਲ ਜੁੜੇ ਆ ਇਸ ਟਾਈਮ ਅਸੀਂ ਸ਼ਿਵ ਬਾੜੀ ਦੇ ਨਾਲ ਪੈਂਦੇ ਸ਼ਮਸ਼ਾਨ ਘਾਟ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਲਾਈਟ ਜਦੋਂ ਮਾਰਦੇ ਆ ਉਸ ਟਾਈਮ ਆ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਨਜ਼ਰ ਆਉਂਦੀਆਂ ਵਾ ਉਸ ਤੋਂ ਬਾਅਦ ਜਿਹੜਾ ਜੇ ਲਾਈਟਾਂ ਬੰਦ ਕਰ ਦਈਏ ਹਨੇਰੇ ਦੇ ਵਿੱਚ ਇੱਥੇ ਜੇ ਗੱਲ ਕਰੀਏ ਕੁਛ ਵੀ ਨਜ਼ਰ ਨਹੀਂ ਆਉਂਦਾ ਸੋ ਇੱਕ ਵਾਰੀ ਫੇਰ ਸਾਰਿਆਂ ਨੂੰ ਦੱਸ ਦਈਏ ਕਿ ਰਾਤ ਦੇ ਸਮੇਂ ਕਿਸੇ ਦਾ ਵੀ ਇੱਥੇ ਆਣਾ ਨਹੀਂ ਬਣਦਾ ਕਿਸੇ ਨੂੰ ਰਾਤ ਦੇ ਸਮੇਂ ਇਕੱਲੇ ਚ ਇੱਥੇ ਨਹੀਂ ਆਣਾ ਚਾਹੀਦਾ ਕਿਉਂਕਿ ਕੁਦਰਤੀ ਚੀਜ਼ਾਂ ਨੂੰ ਅਸੀਂ ਇਨਸਾਨ ਕੁਦਰਤੀ ਚੀਜ਼ਾਂ ਨੂੰ ਅਸੀਂ ਚੈਲੰਜ ਨਹੀਂ ਕਰ ਸਕਦੇ ਤੇ ਨਾ ਹੀ ਸਾਨੂੰ ਕਰਨਾ ਚਾਹੀਦਾ ਰਾਤ ਦੇ 1:30 ਵਜੇ ਅਸੀਂ ਇੱਥੇ ਆਪਣੀ ਸ਼ੂਟ ਵਗੈਰਾ ਕਰਦੇ ਹੋਏ ਹਾਂ ਪਰ ਫਿਲਹਾਲ ਹਜੇ ਇੱਥੇ ਇਸ ਤਰ੍ਹਾਂ ਦਾ ਕੁਝ ਦੇਖਿਆ ਨਹੀਂ ਪਰ ਲਿਖੇ ਜ਼ਰੂਰ ਪੈਂਦੇ ਆ ਕਿ ਜਿੱਦਾਂ ਸ਼ਾਇਦ ਕੋਈ ਹੈਗਾ ਪਰ ਫਿਲਹਾਲ ਹਜੇ ਤੱਕ ਇਸ ਤਰ੍ਹਾਂ ਦਾ ਕੁਝ ਦੇਖਿਆ ਨਹੀਂ ਆਪਾਂ ਦੇਖਦੇ ਹਾਂ ਹੋਰ ਇੱਥੇ ਕੀ ਹਾਂ ਜੰਗਲੀ ਜਾਨਵਰਾਂ ਦੀ ਆਵਾਜ਼ਾਂ ਜ਼ਰੂਰ ਆਉਂਦੀਆਂ ਵਾਂ ਕੀੜੇ ਮਕੌੜੇ ਦੀ ਆਵਾਜ਼ ਆ ਰਹੀਆਂ ਹੈਗੀਆਂ ਇੱਥੇ ਪਰ ਫਿਲਹਾਲ ਹਜੇ ਤੱਕ ਇਸ ਤਰ੍ਹਾਂ ਦਾ ਕੁਝ ਦੇਖਿਆ ਨਹੀਂ ਪਰ ਛਾਵਾ ਜ਼ਰੂਰ ਲੱਗਦਾ ਕਿ ਜਿੱਦਾਂ ਕੋਈ ਇੱਥੋਂ ਹੋ ਕੇ ਗਿਆ ਪਰ ਕੋਈ ਚੀਜ਼ ਇਦਾਂ ਦੀ ਹਜੇ ਤੱਕ ਸਾਨੂੰ ਨਜ਼ਰ ਨਹੀਂ ਆਈ ਨਾ ਕੁਝ ਹਜੇ ਇਸ ਤਰ੍ਹਾਂ ਦੀ ਕੋਈ ਹਲਚਲ ਹੋਈ ਹੈ ਸੋ ਦੇਖਦੇ ਹਾਂ ਹੋਰ ਥੋੜੀ ਦੇਰ ਰੋਕੇਗੇ ਕੀ ਹੁੰਦਾ ਹੈ ਕਿ ਨਹੀਂ ਸੋ ਤੁਹਾਨੂੰ ਦੱਸ ਦਈਏ ਕਿ ਰਾਤ ਦਾ ਸਮਾਂ ਹੋ ਚੁੱਕਾ ਹੈ ਇਸ ਟਾਈਮ ਵੀ ਅਸੀਂ ਸ਼ਮਸ਼ਾਨ ਘਾਟ ਦੇ ਵਿੱਚ ਜਿਹੜੇ ਮੌਜੂਦ ਆ ਇਸ ਟਾਈਮ ਤੁਹਾਨੂੰ ਤਸਵੀਰਾਂ ਫੇਰ ਇੱਕ ਵਾਰੀ ਦਿਖਾ ਦਿੰਦੇ ਆ ਕਿ ਇਸ ਟਾਈਮ ਵੀ ਅਸੀਂ ਸ਼ਿਵ ਬੜੇ ਦੇ ਨਾਲ ਜਿਹੜਾ ਲੱਗਦਾ ਸ਼ਮਸ਼ਾਨ ਘਾਟ ਉੱਥੇ ਆ ਤਸਵੀਰਾਂ ਪਿੱਛੇ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਜਿਹੜੀਆਂ ਮਟਕੀਆਂ ਹਜੇ ਵੀ ਇੱਥੇ ਪਈਆਂ ਹੋਈਆਂ ਸੋ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਮੇਂ ਦੀ ਜੇ ਗੱਲ ਕਰੀਏ ਸਾਡੇ ਵੱਲੋਂ ਜਿਹੜਾ ਸ਼ਿਪ ਬਾਰਡੀ ਦੀ ਜਿਹੜੀ ਖਬਰ ਇੱਕ ਪ੍ਰਕਾਸ਼ਿਤ ਕੀਤੀ ਗਈ ਸੀ ਜੰਗਲ ਵੀ ਸਾਰੇ ਦਿਖਾਏ ਗਏ ਸੀਗੇ ਸੋ ਸਾਡੇ ਵੀਵਰਸ ਨੇ ਸਾਨੂੰ ਕਿਹਾ ਸੀਗਾ ਕਿ ਸਾਨੂੰ ਇਸ ਚੀਜ਼ ਦੀ ਪੂਰੀ ਜਾਣਕਾਰੀ ਚਾਹੀਦੀ ਹੈ ਸੋ ਤੁਹਾਨੂੰ ਦੱਸ ਦਈਏ ਕਿ ਅੱਜ ਇਸੇ ਕਰਕੇ ਅਸੀਂ ਉਹਨਾਂ ਦੇ ਲਈ ਰਾਤ ਆ ਜਿੱਥੇ ਰੁਕੇ ਆ ਤਾਂ ਕਿ ਕੀ ਕੀ ਚੀਜ਼ਾਂ ਇੱਥੇ ਇਨਸੀਡੈਂਸ ਜਿਹੜੇ ਸਾਨੂੰ ਦੇਖਣ ਨੂੰ ਮਿਲਦੇ ਪਏ ਆ ਕਿਸ ਤਰ੍ਹਾਂ ਦਾ ਜਿਹੜਾ ਇੱਥੇ ਦਾ ਅਨੁਭਵ ਹੈਗਾ ਵਾਸੀਂ ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਸੋ ਤੁਹਾਨੂੰ ਦੱਸ ਦਈਏ ਕਿ ਜਿਹੜੀ ਜਗ੍ਹਾ ਇਹ ਆ ਕਾਫੀ ਜ਼ਿਆਦਾ ਡਰਾਵਣੀ ਆ ਤਾਂ ਦੱਸ ਦਈਏ ਕਿ ਜੇ ਤੇ ਮੇਰੀ ਗੱਲ ਮੰਨੋ ਤੇ ਵਾਕਈ ਤੁਹਾਨੂੰ ਮੈਂ ਦੱਸ ਦੂੰਗਾ ਕਿ ਇੱਥੇ ਬਿਲਕੁਲ ਵੀ ਆਣ ਦੀ ਜਿਹੜੀ ਹੈ ਗਲਤੀ ਨਾ ਕੀਤੀ ਜਾਵੇ ਕਿਉਂਕਿ ਅਸੀਂ ਤੁਹਾਡੇ ਲਈ ਇੱਥੇ ਆਏ ਤਾਂ ਜ਼ਰੂਰ ਹਾਂ ਪਰ ਤੁਹਾਨੂੰ ਦੱਸ ਦੇ ਕਿ ਬਾਰ ਬਾਰ ਇੱਥੇ ਕਿਸੇ ਨਾ ਕਿਸੇ ਤਰ੍ਹਾਂ ਦੇ ਪਰਲੇਖੇ ਜ਼ਰੂਰ ਪੈਂਦੇ ਆ ਸੋ ਕੱਲੇ ਵਿਅਕਤੀ ਨੂੰ ਇੱਥੇ ਬਿਲਕੁਲ ਵੀ ਨਹੀਂ ਆਣਾ ਚਾਹੀਦਾ ਕਿਸੇ ਤਰ੍ਹਾਂ ਦਾ ਵੀ ਕੋਈ ਜਿਹੜਾ ਰਿਸਕ ਹੈ ਉਹ ਨਹੀਂ ਲੈਣਾ ਚਾਹੀਦਾ ਸੋ ਇਸ ਕਰਕੇ ਬਾਰ ਬਾਰ ਮੈਂ ਸਾਰਿਆਂ ਨੂੰ ਇਹੀ ਕਹਿ ਰਿਹਾ ਕਿ ਕੋਈ ਵੀ ਵਿਅਕਤੀ ਇੱਥੇ ਇਕੱਲਾ ਆ ਕੇ ਰਾਤ ਨਾ گزارੇ ਬਿਲਕੁਲ ਵੀ ਤੁਹਾਨੂੰ ਦੱਸ ਦਵਾਂ ਕਿ ਠੰਡ ਬਹੁਤ ਜ਼ਿਆਦਾ ਹੈ ਇਕਦਮ ਹੀ ਗਰਮੀ ਲੱਗਣ ਲੱਗ ਜਾਂਦੀ ਹੈ ਤੇ ਇਕਦਮ ਹੀ ਸਾਨੂੰ ਠੰਡ ਲੱਗ ਆ ਜਾਂਦੀ ਹੈ ਸੋ ਕੁਝ ਨਾ ਕੁਝ ਇਸ ਤਰ੍ਹਾਂ ਦੀ ਚੀਜ਼ਾਂ ਜ਼ਰੂਰ ਹੈ ਸਾਨੂੰ ਲੱਗਦੀ ਹੈ ਹਾਲਾਂਕਿ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ ਪਰ ਪੁਜਾਰੀ ਜੀ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ ਕਿ ਸਾਨੂੰ ਇੱਕਦਮ ਹੀ ਉੱਥੇ ਗਰਮੀ ਲੱਗਣ ਲੱਗੀ ਇੱਕਦਮ ਹੀ ਸਾਨੂੰ ਉੱਥੇ ਠੰਡ ਲੱਗਣ ਲੱਗੀ ਇਹ ਅਸਰ ਦੇ ਵਿੱਚ ਅਕਸਰ ਜਿਹੜੀ ਆ ਚੀਜ਼ ਹੈ ਇਹ ਕੀ ਸੀਗੀ ਕਿਉਂ ਸਾਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਜੜੀਆਂ ਹੋਣ ਲੱਗੀਆਂ ਸੋ ਤਸਵੀਰਾਂ ਤੁਹਾਡੇ ਨਾਲ ਰੂਬਰੂ ਕਰ ਰਹੇ ਹਾਂ ਇੱਥੇ ਦੇ ਜਿਹੜੇ ਹਾਲਾਤ ਹੈ ਜਾਂ ਇੱਥੇ ਦੀ ਜਿਹੜੀਆਂ ਤਸਵੀਰਾਂ ਜੋ ਤੁਹਾਨੂੰ ਦਿਖਾਵਾਂਗੇ ਸੋ ਰੂਹ ਕੰਡੇ ਜਿਹੜੇ ਜ਼ਰੂਰ ਖੜੇ ਹੁੰਦੇ ਆ ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਪਿਛਲੇ ਸਮੇਂ ਵੀ ਤੁਹਾਨੂੰ ਇਹ ਟਾਇਰ ਅਸੀਂ ਦਿਖਾਇਆ ਸੀਗਾ ਤੁਹਾਨੂੰ ਦੱਸ ਦਈਏ ਕਿ ਇਹ ਅਸੀਂ ਕਿ ਟਾਇਰ ਵਾਲ ਵੀ ਦੇਖਦੇ ਪਏ ਆ ਕਈ ਵਾਰੀ ਤਾਂ ਆਪੇ ਹੀ ਝੂਲਣ ਲੱਗ ਜਾਂਦਾ ਹੈ ਕਈ ਵਾਰੀ ਰੁਕ ਜਾਂਦਾ ਹੈ ਪਰ ਇਹਨਾਂ ਜ਼ਰੂਰ ਹੈ ਕਿ ਇਹ ਹਵਾ ਦੇ ਨਾਲ ਇਹ ਚੀਜ਼ਾਂ ਨਹੀਂ ਹੋ ਰਹੀਆਂ ਇਹ ਜਿਹੜੀ ਸਾਫ਼ ਜ਼ਾਹਿਰ ਹੁੰਦੀ ਹੈ ਜਿਹੜੀ ਅਸੀਂ ਇੱਥੇ ਚੀਜ਼ਾਂ ਦੇਖਦੇ ਪਏ ਆ ਇਹ ਇਹ ਨਹੀਂ ਅਸੀਂ ਕਹਿ ਸਕਦੇ ਕਿ ਹਵਾ ਦੇ ਨਾਲ ਹਿਲਦੀਆਂ ਪਈਆਂ ਕਿਉਂਕਿ ਹਵਾ ਦੇ ਨਾਲ ਕਦੀ ਇਹ ਚੀਜ਼ਾਂ ਇੰਨੀ ਜ਼ਿਆਦਾ ਨਹੀਂ ਹਿਲਦੀਆਂ ਸੋ ਇਹ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਜਿਹੜਾ ਇਹ ਮੂਵਮੈਂਟ ਆ ਅਸੀਂ ਕੈਪਚਰ ਨਹੀਂ ਕੀਤਾ ਕਿਉਂਕਿ ਸਾਨੂੰ ਉਸ ਸਮੇਂ ਇਹਦੇ ਕੋਲ ਇਸ ਰੁੱਖ ਦੇ ਕੋਲ ਸਾਨੂੰ ਆਣਾ ਠੀਕ ਨਹੀਂ ਲੱਗਾ ਹੁਣ ਅਸੀਂ ਇੱਥੇ ਆਏ ਹਾਂ ਕਿਉਂਕਿ ਜਿਹੜੀ ਜਿਹੋ ਚੀਜ਼ਾਂ ਬਿਲਕੁਲ ਟਾਇਰ ਹਿੱਲਣਾ ਵਗੈਰਾ ਜਦੋਂ ਸਾਰੀਆਂ ਚੀਜ਼ਾਂ ਬੰਦ ਹੋ ਗਈਆਂ ਉਸ ਤੋਂ ਬਾਅਦ ਅਸੀਂ ਇੱਥੇ ਆ ਕੇ ਹੁਣ ਸ਼ੂਟ ਕਰਨਾ ਸ਼ੁਰੂ ਕੀਤਾ ਸੋ ਹੋ ਸਕਦਾ ਇੱਥੇ ਕੁਝ ਨਾ ਕੁਝ ਅਜੀਬ ਹੋਵੇ ਜਾਂ ਨਾ ਹੋਵੇ ਪਰ ਤੁਹਾਨੂੰ ਇਹਨਾਂ ਦੱਸ ਦਈਏ ਕਿ ਸਾਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਕਿਸੇ ਚੀਜ਼ ਵੱਲੋਂ ਬਿਲਕੁਲ ਵੀ ਇੱਥੇ ਨਹੀਂ ਪਹੁੰਚਾਇਆ ਗਿਆ ਪਰ ਫਿਰ ਵੀ ਮੈਂ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਕੋਈ ਵੀ ਕੱਲਾ ਵਿਅਕਤੀ ਇੱਥੇ ਆ ਕੇ ਬਿਲਕੁਲ ਵੀ ਨਾਰਵੇਸਤਰ ਦੀ ਬਿਲਕੁਲ ਵੀ ਗਲਤੀ ਨਾ ਕਰੇ ਸੋ ਤੁਹਾਨੂੰ ਦੱਸ ਦਈਏ ਕਿ ਰਾਤ ਦੇ 3 ਵਜੇ ਚੁੱਕੇ ਆ ਸੋ ਜਿਹੜੇ ਮੁਲਾਜ਼ਮ ਹੈ ਬਿਲਕੁਲ ਮੁਸਤੈਦੀ ਦੇ ਨਾਲ ਜਿਹੜੀ ਆਪਣੀ ਡਿਊਟੀ ਜਿਹੜੀ ਕਰ ਰਹੇ ਆ ਬਿਲਕੁਲ ਹਨੇਰਾ ਛਾਇਆ ਹੋਇਆ ਹਰ ਜਗ੍ਹਾ ਪਰ ਜਿਹੜੇ ਰਾਤ ਦੇ 3 ਵਜੇ ਵੀ ਤੁਸੀਂ ਦੇਖ ਸਕਦੇ ਹੋ ਕਿ ਮੁਲਾਜ਼ਮ ਜਿਹੜੇ ਆ ਜਾਗ ਰਹੇ ਆ ਤੇ ਜਿਹੜਾ ਆਪਣਾ ਕੰਮ ਆ ਪੂਰੀ ਇਮਾਨਦਾਰੀ ਦੇ ਨਾਲ ਕਰ ਰਹੇ ਆ ਇਸ ਸਮੇਂ ਸਾਡੇ ਨਾਲ ਸ਼ਿਪਾੜੀ ਦੇ ਜਿਹੜੇ ਪੁਜਾਰੀ ਜੀ ਉਹ ਵੀ ਸਾਡੇ ਨਾਲ ਮੌਜੂਦ ਹੈ ਜੀ ਜਿਨ੍ਹਾਂ ਨਾਲ ਗੱਲਬਾਤ ਕਰ ਲੈਂਦੇ ਆ ਸਰ ਪਹਿਲੇ ਤੇ ਇਹ ਦੱਸੋ ਪੁਜਾਰੀ ਜੀ ਇਹ ਮੰਦਿਰ ਜੋ ਹੈ ਕਿੰਨਾ ਜ਼ਿਆਦਾ ਪੁਰਾਣਾ ਹੈ ਤੇ ਕੀ ਸਾਰੀ ਇਹਦੀ ਕਹਾਣੀ ਹੈ ਠੀਕ ਹੈ ਓਮ ਨਮਾ ਸ਼ मेरा यहीं से जन्म है मेरे पहले पिताजी जहाँ पूजा करते थे वो हम कर रहे हैं पहले दादाजी थे ऐसे पुस्तर पुस्त हम पूजा कर रहे हैं तो ये जो पिंडी है जिसके आप दर्शन कर रहे हो ये गुरु द्रोणाचार्य जी के टाइम की पाँच हज़ार साल पहले से ये पिंडी जो है स्थापना है और जो बाहर छोटे छोड़ छोटे मंदिर है जो संत लोग जहाँ पर रहे जिन्होंने तपस्या की है उनकी समाधियाँ हैं मेन मंदिर जो है यही है जिस पिंडी के आप दर्शन कर रहे हो ये जो पिंडी है गुरु द्रोणाचार्य जी के टाइम की है और उस वक्त गुरु द्रोणाचार्य जी जहाँ परिवार सहित जहाँ रहते थे उनके बच्चे थे उसका नाम बेटे का नाम था अश्वथामा और बेटी का नाम था जयाती तो वो योग साधना से हर रोज़ कैलाश पर्वत पर, पर शिव जी महाराज की पूजा पाठ करने जाते थे तो उन बच्चों ने पूछा जी कि पिताजी आप हर रोज़ सुबह स्नान वगैरह करते हो और स्नान करके कहाँ चले जाते हो दो तीन घंटे दिखाई नहीं देते तो हम भी आपके साथ चलेंगे तो बच्चों ने कहा कि मैं तो योग साधना से कैलाश पर्वत पर, पर शिव जी महाराज की पूजा पाठ करने जाता हूँ आप यहीं पर बैठ कर का पाठ करो आपको भी किसी ले चलेंगे जो बच्चों ने जहाँ पे ओम उमनेश्वर का पाठ किया तो भोले शंकर ने देखा कि कौन भक्त है जिसने मुझे याद किया क्यों याद किया तो भोले शंकर जब जहाँ आए देखा तो उनको कोई बच्चों को तो कोई इच्छा नहीं थी किसी भी चीज़ की किसी इच्छा से पूजा नहीं कर रहे थे वो निष्काम भाव से पूजा कर रहे थे तो भोले शंकर ने बाल रूप बनाया और बच्चों के साथ खेलने की इच्छा प्रकट कर दी कि हम आपके साथ खेलेंगे और वो हर रोज़ जैसे ही गुरु द्रोणाचार्य जी कैलाश पर्वत पर चले जाते तो बच्चे जब पूजा पाठ करते तो भोले शंकर जी आके बच्चों के साथ खेलते और चले जाते कुछ दिनों के बाद गुरु बच्चों ने कहा कि पिताजी जब आप चले जाते हो तो एक छोटा सा बालक आता है और हमारे साथ खेलता है मगर पता नहीं वो कौन है कहाँ से आता है वो हमारे साथ खेलता है जब हम पूजा पाठ करते हैं और खेल के चला जाता है तो जब अगले दिन गुरु द्रोणाचार्य जाने लगे तो उनको ध्यान आया कि बच्चों ने कहा था कि जहाँ एक छोटा सा बालक आता है वो देखना चाहिए कौन बालक है तो जब रास्ते से आए वापस देखा तो वो भोले शंकर ही बाल रूम में बच्चों के साथ खेल रहे थे उन्हें ध्यान लगाया चरण पकड़ लिए कि महाराज ये क्या लीला है मैं तो आपकी पूजा पाठ करने कैलाश पर्वत पर जाता हूँ और आप जहाँ बच्चों के साथ खेल रहे हो तो भोले शंकर ने कहा कि मेरे को बच्चों ने जहाँ पे याद किया मेरे को यहीं पे आना पड़ा बच्चों को पता चला कि ये तो भोले शंकर ही हैं जिनकी हम पूजा पाठ करते हैं तो उन्होंने भी हट किया कि भोले शंकर जी अब जाना नहीं है आपने वो यहीं हमारे साथ ही बालू में रहना और हमारे साथ ही खेलना है तो भोले शंकर ने कहा कि कोई भी भक्त है जहाँ भी मुझे याद करे मुझे जाना पड़ता है फिर बच्चों के हट करने के ऊपर स्पिंडी किया उन्होंने स्थापना की और कहा कि इस जगह पे मेरा वास रहेगा जब भी तुम मुझे याद करोगे मैं यहीं से प्रकट हो जाऊँगा और उन्होंने वचन किया कि मैं इस दिन यहाँ पर जरूर रहा करूँगा जिस दिन इस पिंडी की स्थापना हुई थी वो दिन है बैसाखी के बाद एक शनिवार छोड़ के दूसरा शनिवार जैसे बैसाखी तेरह तरीक की आती है शुक्रवार वीरवार जो भी वार आएगा उसके बाद जो पहला शनिवार उसको छोड़ दो तो जो दूसरा शनिवार है उस दिन यहाँ पे उन नाम से मेला भी लगता है अब भी मेला लगता है और उनका वचन है वो किसी न किसी रूप में यहाँ पर विराजमान रहते हैं से बात करें कि और भी कई मंदिर है जो भोले शंकर के हैं उनका जो शिवलिंग वो ऊपर होता है ये जो शिवलिंग है ये इतना नीचे क्यों है ये जैसे हमको बताया बुजुर्गों ने कि कोई टाइम था तो जब अंग्रेजों ने मंदिर तोड़ने शुरू किए थे तो इस मंदिर को भी तोड़ने की जब उन्होंने तोड़ना शुरू किया तो ये मंदिर जमीन के अंदर पिंडी चली गई थी और उस मंदिर अंदर से ही कुछ ऐसी मक्खियाँ सेहत वाली या कुछ निकली थी वो सभी को उन्होंने काटा वगैरह वो छोड़ के ऐसे ही चले गए थे तो जो उस वजह से बताते हैं कि जी नीचे है पिंडी तो पुर्ण अगर पुर्ण बात करें पंडित जी क्या कारण है कि लकड़ी कोई लेके नहीं जा सकता नहीं क्योंकि कोई कोईनर ना... के नाम से ही छोड़ा हुआ है जो उनकी नगरी थी उन्हीं के नाम से है तो इसलिए उसको कोई ले जा नहीं सकता उनका कोई ऐसा पुराने टाइम का वरदान है तो इस जंगल के अंदर जब शमशान घाट होता तो वहाँ भूत प्रेत भी होते हैं तो ये भूत प्रेत यहाँ पर बहुत ज़्यादा थे तो बाबा गंगागिरी यहाँ संत जब आए शुरू में तो जंगल काफ़ी घना था लोग डरते थे हमारे जो बुज़ुर्ग आते थे वो भी पूजा करते थे तो शाम को पाँच छः बजे तक निकल जाते थे जहाँ से किसी को रहने का इजाजत ही नहीं थी रहते नहीं था भूत प्रेत इतने से वो दंग करते थे रात को तो जब वो बाबा जी आए तो हमारे बुजुर्गों ने कहा कि बाबा जी आप चलो गाँव में सराय है वहाँ पर आप ठहरना यहाँ पर रहने की इजाज़त नहीं है भूत प्रेत बहुत है वो बाबा जी तपस्वी लोग थे उन्होंने कहा पंडित जी आप जाओ हम देख लेंगे तो जब रात को जहाँ रहे तपस्या करनी शुरू की बैठे चिल्म वगैरह अपनी लगाई तो दो तीन बच्चे आगे भूतों का भूत थे वो बच्चों का रूप बन के तो बाबा जी को रात को तंग किया उन्होंने मगर तो बाबा जी तपस्वी थे उन्होंने अपनी जगह कील के ता, अपनी कार वगैरह दे ली तो रात उन्होंने निकाली जब सुबह बुजुर्ग आए तो उन्होंने देखा बाबा जी आप ठीक तो हो ना बोलते ठीक तो है मगर आज मेरे को तंग बहुत किया था इन्होंने तो आगे के लिए ऐसा नहीं करेंगे तो उन्होंने मंत्रों के द्वारा इस जंगल को कील दिया था तो उसके बाद को रात को आए दिन में आए कभी ऐसा कोई नुकसान नहीं हुआ सांप वगैरह हैं कभी किसी को काटा नहीं है मेले के टाइम नीचे शनसान घाट में लोग दुकानें लगाते हैं बच्चे रहते हैं घूमते फिरते हैं कोई नुकसान वाली बात नहीं है अब डर नहीं है कितना समय हो गया पंडित जी आपके यहाँ पे हमारा तो जन्म ही यहीं का और अभी तक आपने कोई इस तरह की बात कभी सुनी है कि किसने खुद आके बताया कि हम इसे जंगल की लकड़ी लेके गए थे तो हमारा ये नुकसान हुआ अभी कुछ टाइम दो साल पहले की बात है यहाँ लुधियाना से एक टूर की बस आई थी कॉलेज की तो बच्चों को जैसे उन्होंने हमारे से सुनी कथा तो वो कुछ लकड़ियाँ ले गए तोड़ के तो आया तो कॉलेज का टूर था तो उन्होंने देखते हैं कि बच्चे बीच में शरारती भी होते हैं तो उनको रात को नींद नहीं पड़ी बिस्तर से उठ, उठ उठ के जागे रोए जाके तो फिर वो दूसरे गाड़ी करके स्पेशल पहले तो कॉलेज की बस थी अपनी गाड़ी किराए के करके, करके जहाँ आए और जहाँ मथा भी टेका और मेरे को बताया उन्होंने खुद के हमको आमतौर पर दो तीन दिन से सो नहीं सके तो हमने ये किया था ये रख दिया यहाँ भी मत्था टेक दिया और कोई ऐसे आर्मी वाले आए थे एक बार काफ़ी साल जैसे बुजुर्गों के टाइम तो वो शिकार वगैरह खेलना मना था जंगल के अंदर शिकार खेला तो उनका भी नुकसान हो गया था खचरे मर गई उनकी ऐसे शिकार में कोई किसी का रूप दिखा उनको गोली चला दी आमने सामने अफसर मर गए थे तो जहाँ के ऐसे कई बार ऐसे चमत्कार हुए हैं भोले शंकर के को जो मतलब साक्षात हैं जहाँ पे एक पंडित जी हम भी अपनी तरफ से शमशान घाट जैसे आपको वीडियो भी हमने दिखाई है शमशान घाट में हम तीन साढ़े तीन बजे तक वहाँ पे रहे हैं पर कई बार क्या होता है ये खुद हमने ये चीज़ देखी है कि एकदम से कई बार गर्मी लगने लग जाती है और एकदम से ठंड लगने लग जाती है सिर्फ दो पैर के फर्क में है कुछ वैसे भी हो सकता कुछ वहाँ एक बार हमने जब जहाँ पे काम लगाया था ये फर्श डाला था मेरे खुद की बात है तो मिस्त्री जहाँ रहता था हमने बोला जहाँ जंगल पानी नहीं जाना जब पवित्र लकड़ी तो वो नीचे जाता था तो नीचे रात को गया जब दो बजे तो एक लेडीज बैठी थी बिल्कुल मतलब बिना कपड़ों के तो वो रात को उसी दिन काम छोड़ के भाग गया था यहाँ से हम कह सकते हैं कि अभी भी इस तरह की कुछ चीज़ें हैं बस है। ये है कि नुकसान नहीं किसी को पहुँचाती करती दूसरा बात यह है कि जहाँ लाइट चली जाती है पॉपुलेशन बढ़ जाती है वो चीज़ें वहाँ से थोड़ा पीछे हट जाती हैं अगर आज भी कोई ऐसा हो लाइट ना हो दो चार दिन में तो आप देखना चाहो चमत्कार कोई हट से कुछ नहीं कर सकता यहाँ के हट से मैं ये करूँगा तो वो उनको कुछ ना कुछ वो कर देते हैं चमत्कार होते रहते हैं कुछ मांगो सब देते हैं सब मनोकामना पूर्ण करते हैं जैसे इतनी दूर दूर से दुनिया आ रही है किसी का काम नहीं हो रहा बोले शन के आगे ना कर करते हैं। हो जाते हैं दो महीने में चार महीने आगे मत्था टेक जाते पंडित जी प्रसाद चढ़ा दो हमारा काम हो गया तो वो शक्ति है तभी है ना पर जिस तरह जंगल की भी आपने बात बताई कि जंगल की लकड़ी कोई घर नहीं लेके जा सकता वो ऐसा कोई लेके जाएगा तो उसको कोई ना कोई नुकसान होगा जरूर होगा कुछ ना कुछ तो पंडित जी इसके पीछे कहानी कुछ ना कुछ तो कहानी होगी ना कि है उसके अंदर देव्य शक्ति है तभी तो वो रक्षा करते हैं ना खुद नहीं तो आज को तो जो जंगल काट काट के लोग बेच ही लेते हैं इतनी कीमती लकड़ी है इसके अंदर शीशम की है खैर की है जो कॉस्टली है काफ़ी तो लोग चोरी से ले जाते हैं कई बार क्या होता है हम किसी मंदिर में माथा टेकते हैं उसके बाद एक दूसरे मंदिर में माथा टेकना बहुत जरूरी होता है कई जगह पर यह परंपरा है यहाँ पर कोई ले इस तरह की इसके अलावा तो सब संत लोगों की समाधिया आई है जहाँ आ गए तो सब हो गया ऐसा कहीं नहीं जैसे वैष्णो देवी जाते हैं तो भैरव घाटी जाओ जरूर ऐसा इस यहाँ पर कोई नहीं जहाँ जैसे चिंतपुनी जाते हैं तो यहाँ मंदिर जरूर टेकना मत्था टेकना चाहिए जैसे माता के चार स्तंभ हैं चारों तरफ भोले शंकर शिवबाड़ी का कलेश्वर महादेव मुचकंड महादेव ऐसे और सदाशिव ये चारों मंदिर हैं चारों तरफ माता रानी के चार स्तंभ माने जाते हैं तो बोलते हैं अगर आप इधर से जाओ तो शिव जरूर मत्था टेको एक पंडित जी मैंने देखा है कि बिल्कुल मंदिर के बाहर लोगों ने ईटों के घर बनाए हैं इसके बारे में क्या कहना वो ऐसी कोई पुरानी कथा कुछ नहीं है उसके अंदर यहाँ एक भट्टा लगा था तो वो पाँच सौ हज़ार ईट जब भी नया काम शुरू करते हैं तो ईंटें चढ़ाते हैं मंदिर के लिए शुरू करने के लिए हर साल हर सीजन में जैसे प्रसाद के बाद सीजन शुरू होता है तो वो रख जाते हैं ਤੋ ਕਿਸੇ ਬੰਦੇ ਨੇ ਆਇਆ ਜੀ ਚਾਰ ਇਟ ਬਣਾਏ ਮੇਰਾ ਘਰ ਬਣਾ ਆ ਜੀ ਮੈਂ ਭਰੇ ਸ਼ੰਕਰ ਤੇਰਾ ਘਰ ਬਣਾ ਦਿਆ ਮੇਰਾ ਵੀ ਘਰ ਬਣ ਜਾਏ ਤੋ ਉਹ ਪਰਥਾ ਚਲ ਪਈ ਅਬ ਕੁਛ 2 7 6 ਮਹੀਨੇ 2 ਸਾਲ ਮੈਂ ਜਿਆਦਾ ਨਹੀਂ ਹੈ ਸੋ ਜਿੱਦੋਂ ਸਾਡੇ ਪੁਜਾਰੀ ਜੀ ਨਾਲ ਸੋ ਜਿਹੜੀ ਵੀ ਸਾਡੀ ਗੱਲਬਾਤ ਹੋਈ ਉਹ ਤੁਸੀਂ ਦੇਖ ਲਈਓ ਉੱਥੇ ਪੁਜਾਰੀ ਜੀ ਨੇ ਇਹ ਵੀ ਕਿਹਾ ਹੈ ਕਿ ਜਿਹੜੀ ਜੰਗਲ ਦੀ ਲੱਕੜ ਅਸੀਂ ਬਿਲਕੁਲ ਵੀ ਆਪਣੇ ਨਾਲ ਲੈ ਕੇ ਨਹੀਂ ਜਾ ਸਕਦੇ ਸੋ ਜਿਹੜਾ ਨੁਕਸਾਨ ਹੋਣਾ ਬਿਲਕੁਲ ਸੁਭਾਵਿਕ ਹੈ ਉੱਥੇ ਹੀ ਜੇ ਗੱਲ ਕਰੀਏ ਕਿ ਸਾਨੂੰ ਕਿਸੇ ਵੀ ਅਲੌਕਿਕ ਸ਼ਕਤੀਆਂ ਦੇ ਨਾਲ ਛੇੜਖਾਨੇ ਬਿਲਕੁਲ ਵੀ ਨਹੀਂ ਕਰਨੇ ਚਾਹੀਦੇ ਚਾਹੀਦੀ ਜਦੋਂ ਤੱਕ ਅਸੀਂ ਉਸ ਚੀਜ਼ ਦੇ ਨਾਲ ਛੇੜਖਾਨੇ ਨਹੀਂ ਕਰਾਂਗੇ ਤਦ ਤੱਕ ਸਾਡਾ ਵੀ ਉਹ ਨੁਕਸਾਨ ਜਿਹੜੀਆਂ ਨਹੀਂ ਪਚਣੀਆਂ ਪਰ ਉੱਥੇ ਪੁਜਾਰੀ ਜੀ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਤਰ੍ਹਾਂ ਦੀ ਚੀਜ਼ਾ ਹੈ ਜ਼ਰੂਰ ਹੈ ਪਰ ਸਾਨੂੰ ਇਸ ਤਰ੍ਹਾਂ ਦੀ ਚੀ ਜ਼ਰੂਰ ਹੁੰਦੀ ਹੈ ਕੈਮਰਾਮੈਨ ਜਤਿੰਦਰ ਸੌਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ ਯੂਐਸਵਾ ਸਵੇਰਾ ਟੀਵੀ ਹਿਮਾਚਲ